ਇੱਕ ਨੰਬਰ ਜੀ।
ਸੁਨੀਤਾ।
आज जो डेरा सच्चा सौदा की तरफ से आपको मेडिसिन और गर्म कपड़े दिए गए हैं, इसके बारे में क्या कहना है?
हाँ, बहुत बढ़िया है, अच्छा लगा और सारे को मिलो कपड़े, अच्छा लगा। हाँ, गर्म कपड़े सब चीज़ मिला, सही है।
हाँ जी, क्या नाम है आपका?
शिव कुमारी।
जो आज डेरा सच्चा सौदा की तरफ से आपको मेडिसिन दी गई है और सर्दी को देखते हुए गर्म कपड़े दिए जा रहे हैं, अ, इसके बारे में क्या कहना है?
ओ। वो बहुत अच्छा लगा, आपका शुक्रिया है जो आप कर रहे हो, हमारे ठंड के हमारे ही बारे में कर रहे हो, बहुत अच्छा लग रहा है हमको। ठीक।
क्या नाम है आपका?
ਰਸ਼ਮੀ।
अ, जो आज आपको गर्म कपड़े मिले हैं और मेडिसिन दी गई है।
ਉਹ ਸਾਡੇ ਲਈ ਚੰਗਾ, ਉਹ ਸਾਨੂੰ ਬਹੁਤ ਕੁਝ ਦਿੰਦੇ ਆ, ਨਾਲੇ ਸਾਡੀ ਸਿਹਤ ਲਈ ਹੋਰ ਵੀ ਲੋਕਾਂ ਨੂੰ, ਗਰੀਬਾਂ ਨੂੰ ਬਹੁਤ ਮਿਹਨਤ ਕਰਦੇ ਆ। ਇਦੋਂ ਚੰਗੀ ਕਿਹੜੀ ਗੱਲ ਹੋ ਸਕਦੀ ਹੈ ਸਾਡੇ ਲਈ?
हाँ जी।
ਮੈਂ ਜੀ ਭੱਠੇ ਵਾਲਾ ਗਰੀਬ ਬੰਦਾ ਹੈਗਾ। ਮੇਰੇ ਬਾਰੇ ਤੁਸੀਂ ਬਹੁਤ ਕੀਤਾ, ਗਰੀਬ ਬੰਦੇ ਵਾਸਤੇ ਬਹੁਤ ਕੁਝ ਕੀਤਾ। ਇੰਨਾ ਤਾਂ ਸਰਕਾਰ ਵੀ ਨਹੀਂ ਕਰਦੀ। ਵਾਹਿਗੁਰੂ ਡੇਰੇ ਵਾਲਿਆਂ ਨੇ ਬਹੁਤ ਕੁਝ ਕੀਤਾ ਸਾਡੇ ਵਾਸਤੇ, ਗਰੀਬਾਂ ਵਾਸਤੇ। ਇੰਨਾ ਕੁਝ ਤਾਂ ਇਹ ਸਰਕਾਰ ਨਹੀਂ ਕਰਦੀ ਸਾਡੇ ਵਾਸਤੇ, ਇਹ ਕੋਈ ਸੁਣਦੀ ਨਹੀਂ ਸਾਡੀ।
ਗੁਰਜੀਤ ਸਿੰਘ ਜੀ।
ਅ, ਜੋ ਅੱਜ ਤੁਸੀਂ ਇੱਥੇ ਗਰਮ ਕੱਪੜੇ ਵੰਡੇ ਆ ਔਰ ਮੈਡੀਸਨ ਦਿੱਤੀ ਹੈ, ਅ, ਕਿੱਥੋਂ ਖਰਚਾ ਕਰ ਰਹੇ ਹੋ ਤੁਸੀਂ ਇਹ ਤੇ ਕਿੰਨੇ ਲੋਕਾਂ ਨੂੰ ਜਿਹੜੇ ਅੱਜ ਇੱਥੇ ਗਰਮ ਕੱਪੜੇ ਦਿੱਤੇ ਆ?
ਇਹ ਜੋ ਸਾਡੇ ਪਿਤਾ ਹਜ਼ੂਰ ਪਿਤਾ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸ- ਇੰਸਾ ਜੀ ਦੀ ਸਿੱਖਿਆ ਤੇ ਚੱਲਦਿਆਂ ਬਲਾਕ ਫਰੀਦਕੋਟ ਦੀ ਸਾਧ ਸੰਗਤ ਵੱਲੋਂ ਅੱਜ ਲਗਭਗ ਇੱਕ ਸੌ ਦਸ ਪਰਿਵਾਰਾਂ ਨੂੰ ਗਰਮ ਕੱਪੜੇ ਵੰਡੇ ਗਏ ਹੈ ਜੀ। ਇਹ ਉਹਨਾਂ ਦੇ ਪਿਤਾ ਜੀ ਦੀ ਰਹਿਮਤ ਤੇ ਚੱਲਦਿਆਂ ਹੀ ਸਾਰਿਆਂ ਨੇ ਆਪਣੇ ਕਲੋਥ ਬੈਂਕ 'ਚ ਇਕੱਠੇ ਕੀਤੇ ਪਹਿਲਾਂ ਕੱਪੜੇ, ਬਾਅਦ 'ਚੋਂ ਇੱਥੇ ਭੱਠੇ ਉੱਤੇ ਆ ਕੇ ਇਹਨਾਂ ਨੂੰ ਗਰੀਬ ਗਰੀਬ ਪਰਿਵਾਰਾਂ ਨੂੰ, ਜਿਨ੍ਹਾਂ ਕੋਲੇ ਕੱਪੜੇ ਨਹੀਂ ਸੀ, ਠੰਡ ਦੇ ਮੌਸਮ ਤੋਂ ਬਚਣ ਲਈ ਇਹਨਾਂ ਨੂੰ ਗਰਮ ਕੱਪੜੇ ਬਲਾਕ ਫਰੀਦਕੋਟ ਦੀ ਸਾਧ ਸੰਗਤ ਅਤੇ ਜ਼ਿੰਮੇਵਾਰਾਂ ਵੱਲੋਂ ਵੰਡੇ ਗਏ ਹੈ।
ਕੀ ਨਾਮ ਹੈ ਬਾਈ?
ਜਗਮੀਤ ਸਿੰਘ ਜੀ।
ਹਾਂਜੀ, ਕੀ ਨਾਮ ਹੈ?
ਹਾਂਜੀ, ਜਗਮੀਤ ਸਿੰਘ, ਪਚਾਸੀ ਮੈਂਬਰ ਫਰੀਦਕੋਟ ਜੀ।
ਅ, ਜੋ ਤੁਸੀਂ ਅੱਜ ਇੱਥੇ ਅ, ਗਰਮੀ ਨੂੰ, ਸੌਰੀ, ਸਰਦੀ ਨੂੰ ਮੁੱਖ ਰੱਖਦੇ ਹੋਏ ਜੋ ਅੱਜ ਇੱਥੇ ਗਰਮ ਕੰਮ ਆਪਣਾ ਸੂਟ ਦਿੱਤੇ ਆ, ਬੱਚਿਆਂ ਲਈ ਦਿੱਤੇ ਆ, ਇਸ ਬਾਰੇ ਕੀ ਕਹਿਣਾ ਹੈ?
ਇਹ ਜੀ ਸਤਿਗੁਰੂ ਜੀ ਦੇ ਹਜ਼ੂਰ ਮਹਾਰਾਜ ਜੀ ਦੇ ਪਵਿੱਤਰ ਸ- ਸਿੱਖਿਆਵਾਂ ਤੇ ਚੱਲਦੇ ਹੋਏ ਸਮੇਂ-ਸਮੇਂ ਤੇ ਸਾਧ ਸੰਗਤ ਮਾਨਵਤਾ ਭਲਾਈ ਦੇ ਕੰਮ ਕਰਦੀ ਰਹਿੰਦੀ ਆ। ਇਹ ਜੋ ਅੱਜ ਅਸੀਂ ਮਾਨਵਤਾ ਭਲਾਈ ਦੇ ਕੰਮਾਂ ਨੂੰ ਜਾਰੀ ਰੱਖਦੇ ਹੋਏ, ਸਰਦੀ ਨੂੰ ਮੁੱਖ ਰੱਖਦੇ ਹਾਂ, ਅੱਜ ਗਰਮ ਕੱਪੜੇ ਵੰਡੇ ਆ ਜੀ। ਇੱਕ ਸੌ ਦਸ ਪਰਿਵਾਰਾਂ ਨੂੰ ਇਹਨਾਂ ਚੋਂ ਕੰਬ- ਗਰਮ ਕੱਪੜੇ ਵੰਡੇ ਆ ਤੇ ਅੱਗੇ ਵੀ ਵੰਡਦੇ ਰਹਿੰਦੇ ਆ, ਤੇ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਨੂੰ ਦਿੱਤੇ ਜਾਂਦੇ ਆ। ਇਹ ਕਲਾਥ ਬੈਂਕ ਜਿਹੜੇ ਆਪਣੇ ਮਾਨਵਤਾ ਭਲਾਈ ਦੇ ਕੰਮ ਆ, ਉਹਨਾਂ ਵਿੱਚੋਂ ਮਾਨ ਇੱਕ ਕਲਾਥ ਬੈਂਕ ਵੀ ਹੈ, ਉਹਦੇ ਰਾਹੀਂ ਆਪਾਂ ਇਹ ਸੇਵਾ ਕਰ ਰਹੇ ਹਾਂ।
ਦਰਸ਼ਨ ਸਿੰਘ, ਪੰਦਰਾਂ ਮੈਂਬਰ, ਬਲਾਕ ਫਰੀਦਕੋਟ ਜੀ।
ਅਹ ਜੋ ਅੱਜ ਇੱਥੇ ਗਰਮ ਕੱਪੜੇ ਵੰਡੇ ਗਏ ਆ, ਅਹ ਕਿੱਥੋਂ ਖਰਚਾ ਕੀਤਾ ਤੁਸੀਂ ਤੇ ਕਿੰਨੇ ਅੱਜ ਜਿਹੜੇ ਇੱਥੇ ਪਰਿਵਾਰਾਂ ਨੂੰ ਦਿੱਤੇ ਗਏ ਆ?
ਜੀ, ਖਰਚਾ ਜੀ ਜੋ ਇਸ ਤੇ ਕੱਪੜਿਆਂ ਤੇ ਜਾਂ ਬੱਚਿਆਂ ਦੇ ਗਰਮ ਕੱਪੜਿਆਂ ਤੇ ਆਇਆ ਹੈ, ਇਹ ਸਾਰਾ ਸਾਧ ਸੰਗਤ ਵੱਲੋਂ ਕੀਤਾ ਜਾਂਦਾ ਹੈ ਜੀ। ਜੋ ਸਾਡੇ ਇਸ ਏਰੀਏ ਦੀ ਸਾਧ ਸੰਗਤ ਹੈ, ਚਹਿਲ ਰੋਡ, ਬੀਰਸ ਤੇ ਗ੍ਰੀਨ ਐਵੀਨਿਊ, ਇਹ ਸਾਰੇ ਏਰੀਏ ਦੀ ਸੰਗਤ ਦੇ ਸਹਿਯੋਗ ਦੇ ਨਾਲ ਹੁੰਦਾ ਹੈ ਜੀ। ਇੱਕ ਸੌ ਤੇ ਦਸ ਪਰਿਵਾਰਾਂ ਨੂੰ ਅੱਜ ਗਰਮ ਕੱਪੜੇ ਠੰਡ ਤੋਂ ਵੰਡੇ ਗਏ ਹਨ ਜੀ।
ਕਰਮ ਸਿੰਘ ਇੰਸਾਂ, ਐਸਡੀਓ।
ਅਹ ਜੋ ਅੱਜ ਇੱਥੇ ਤੁਸੀਂ ਗਰਮ ਕੱਪੜੇ ਵੰਡੇ ਆ, ਇਸ ਬਾਰੇ ਕੀ ਕਹਿਣਾ?
ਜੋ ਸਾਨੂੰ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਡੇਰਾ ਸੱਚਾ ਸੌਦਾ ਸਰਸਾ ਵੱਲੋਂ ਪ੍ਰੇਰਣਾ ਦਿੱਤੀ ਜਾਂਦੀ ਹੈ, ਉਸੇ ਕੜੀ ਤਹਿਤ ਹੀ ਇੱਥੇ ਮਾਨਵਤਾ ਭਲਾਈ ਲਈ ਕਲਾਥ ਬੈਂਕ ਵਿੱਚੋਂ ਜੋ ਗਰੀਬ ਜਾਂ ਪਹੁੰਚ ਨਹੀਂ ਕਰ ਸਕਦੇ, ਉਹਨਾਂ ਪਰਿਵਾਰਾਂ ਨੂੰ ਕੱਪੜੇ ਵੰਡੇ ਜਾਂਦੇ ਆ। ਅਸੀਂ ਪਿਛਲੇ ਦਿਨ ਇੱਥੇ ਵੇਖਣ ਆਏ ਸੀ ਭੱਠੇ ਤੇ, ਤਾਂ ਬਹੁਤ ਸਾਰੇ ਪਰਿਵਾਰ ਥੱਲੇ ਪਰਾਲੀ ਵਿਛਾ ਕੇ ਪਏ ਸਨ। ਉਸ ਨੂੰ ਵੇਖਦੇ ਹੋਏ ਫਰੀਦਕੋਟ ਬਲਾਕ ਦੇ ਸਾਰੇ ਜ਼ਿੰਮੇਵਾਰ ਪਚਾਸੀ ਮੈਂਬਰ, ਪੰਦਰਾਂ ਮੈਂਬਰ ਅਤੇ ਸਾਰੀ ਸਾਧ ਸੰਗਤ ਨੇ ਉਪਰਾਲਾ ਕੀਤਾ। ਇਸੇ ਉਪਰਾਲੇ ਤਹਿਤ ਇੱਕ ਸੌ ਦਸ ਪਰਿਵਾਰਾਂ ਨੂੰ ਇੱਥੇ ਅੱਜ ਗਰਮੀ ਅ, ਸਰਦੀ ਤੋਂ ਬਚਣ ਲਈ ਜੋ ਕੱਪੜੇ ਆ ਉਹ ਵੰਡੇ ਗਏ ਆ। ਬੱਚਿਆਂ ਨੂੰ ਟੋਪੀਆਂ, ਜਰਾਬਾਂ, ਕੋਟ, ਪੈਂਟ, ਲੇਡੀ ਦੇ ਸੂਟ, ਇਹ ਸਾਰੇ ਕੁਛ ਜੋ ਸਰਦੀਆਂ ਵਾਸਤੇ ਜ਼ਰੂਰੀ ਸੀ ਉਹ ਵੀ ਦਿੱਤੇ ਗਏ ਆ। ਜੋ ਪਰਿਵਾਰ ਠੰਡ 'ਚ ਲੈ ਰਹੇ ਸੀ, ਉਹਨਾਂ ਵਾਸਤੇ ਕੰਬਲ, ਖੇਸ, ਦਰੀਆਂ, ਸਾਰਾ ਕੁਝ ਪ੍ਰਬੰਧ ਕਰਕੇ ਦਿੱਤਾ ਗਿਆ ਹੈ, ਤਾਂ ਜੋ ਇਹ ਪਰਿਵਾਰ ਠੰਡ ਤੋਂ ਬਚ ਸਕਣ। ਇਹ ਸਾਰਾ ਕੁਝ ਡਾਕਟਰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪ੍ਰੇਰਣਾ ਸਦਕਾ ਹੀ ਹੋਇਆ ਹੈ ਤੇ ਉਹਨਾਂ ਦੀ ਰਹਿਨੁਮਾਈ ਹੇਠ ਹੀ ਇਹ ਭਲਾਈ ਦੇ ਕੰਮ ਚੱਲ ਰਹੇ ਹੈ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਇਹ ਕੰਮ ਜਾਰੀ ਰਹਿਣਗੇ।